ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲਕਸ਼ਮੀਕਾਂਤਾ ਚਾਵਲਾ ਅਤੇ ਜਨਰਲ ਸੈਕਟਰੀ ਅਰੁਣ ਖੰਨਾ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਨਵਰਾਤਰਿਆਂ ਵਿੱਚ ਬਜਰੰਗੀ ਸੈਨਾ ਬਣਨ ਵਾਲੇ ਵੱਖ-ਵੱਖ ਸੁਸਾਇਟੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਨੂੰ ਆਦੇਸ਼ ਦਿੱਤਾ ਗਿਆ ਕਿ ਹਰ ਕੰਮ ਮਰਿਆਦਾ ਵਿੱਚ ਰਹਿ ਕੇ ਹੀ ਕਰਨ ਅਤੇ ਜੋ ਪਿਛਲੇ ਸਮੇਂ ਵਿੱਚ ਬਾਹੂਬਲੀ ਦਾ ਸਰੂਪ ਬਣਦੇ ਸਨ, ਉਹ ਸਰੂਪ ਨਾ ਬਣਨ। ਇਸ ਮੌਕੇ ਰਾਕੇਸ਼ ਸ਼ਰਮਾ, ਸ਼ਿਵ ਕੁਮਾਰ, ਸੰਜੇ ਮਹਿਰਾ, ਰਾਜੇਸ਼ ਕੁਮਾਰ ਬੰਟੂ ਸਮੇਤ ਵੱਖ-ਵੱਖ ਸੁਸਾਇਟੀਆਂ ਦੇ ਮਹੰਤ ਵੀ ਹਾਜ਼ਰ ਸਨ।
अब विजयदशमी और नवरात्रे एकदम निकट हैं, कुछ दिन रह गए। तो अमृतसर के जो नौजवान बच्चे सब हनुमान जी का वेश धारण करके मंदिर में आते हैं, उनकी मीटिंग थी, उनसे चर्चा हो गई और उनको ये प्रार्थना की गई कि सारा काम मर्यादा में रहकर करें, संयम में करें। और उनको मैंने सीधा ही प्रश्न ये किया है कि अगर उन 11 दिनों में मांस, मछली, मदिरा बुरी है तो बाकी दिनों में कैसी? जो हनुमान जी बनते हैं उनको याद रखना चाहिए, ये हनुमान जी को प्रिय नहीं है जो कुछ अगर कोई व्यक्ति ऐसा करता है। और एक ही बात कही कि देश अगर आज़ाद रखना है तो हमें मन से भी बजरंगबली बनना होगा, केवल वेश से नहीं।
ਅੱਜ ਸਾਰੇ ਜਿੰਨੇ ਵੀ ਹਨੂਮਾਨ ਜੀ ਦਾ ਸਰੂਪ ਬਣਦੇ ਆ, ਬਜਰੰਗੀ ਸੈਨਾ, ਉਹਨਾਂ ਦੇ ਮਾਨਨੀय ਮਹੰਤਾਂ ਦੀ ਬੈਠਕ ਬੁਲਾਈ ਸੀ। ਅੱਗੋਂ ਜਿਹੜੇ ਸ਼ਰਦੀ ਨਰਾਤਰੇ ਆ ਰਹੇ ਨੇ, ਜਿਹਦੇ 'ਚ ਲੰਗੂਰ ਮੇਲਾ ਹੁੰਦਾ ਹੈ ਔਰ ਬਜਰੰਗੀ ਵੀ ਆ ਬਜਰੰਗੀ ਰੂਪ ਦਾ ਧਾਰਨ ਕਰਕੇ ਮੱਥਾ ਟੇਕਦੇ ਨੇ, ਉਸ ਦੇ ਵਿੱਚ ਕੁਝ ਕੁਰੀਤੀਆਂ ਪਿਛਲੇ ਦਿਨਾਂ ਦੇ ਵਿੱਚੋਂ ਕੁਝ ਲੋਕਾਂ ਵੱਲੋਂ ਸੀਗੀਆਂ, ਉਹ ਦੂਰ ਹੋ ਗਈਆਂ, ਪਿਛਲੇ ਸਾਲ ਹੀ ਦੂਰ ਹੋ ਗਈਆਂ ਸੀ। ਜਿਹੜੇ ਬਾਹੂਬਲੀ ਜਿਹਦੇ ਤੇ ਸਾਡੇ ਤੇ ਕਲਚਰ ਅਟੈਕ ਹੋ ਰਿਹਾ ਸੀ, ਉਹ ਸਭ ਨੇ ਹੁਣ ਇਸ ਤੋਂ ਉਸ ਦੀ ਪਹਿਲੇ ਹੀ ਇਸ ਕਰਕੇ ਮੀਟਿੰਗ ਕੀਤੀ ਹੈ ਕਿ ਵੀ ਸਭ ਮਰਿਆਦਾ ਦੇ ਵਿੱਚ ਰਹੇ ਔਰ ਕੋਈ ਵੀ ਮਰਿਆਦਾ ਦਾ ਉਲੰਘਣ ਨਾ ਹੋਵੇ, ਨਾ ਹੀ ਕੀ ਕਰਨ ਦਿੱਤਾ ਜਾਏਗਾ।
ਅੱਜ ਨਰਾਤਿਆਂ ਦੀ ਤਿਆਰੀ 'ਚ ਜਿਹੜੇ ਲੋਕ ਬਜਰੰਗੀ ਸੈਨਾ ਬਣਦੇ, ਉਹਨਾਂ ਦੇ ਮਹੰਤ ਔਰ ਸੈਕਟਰੀ ਸਾਰੇ ਬੁਲਾਏ ਸੀ। ਪਿਛਲੀ ਵਾਰ ਸਾਡੇ ਜਨਰਲ ਸੈਕਟਰੀ ਸਾਹਿਬ ਨੇ ਕਿਹਾ ਸੀ ਕਿ ਸਾਲ 'ਚ ਚਾਰ ਮੀਟਿੰਗ ਹੋਣੀਆਂ ਚਾਹੀਦੀਆਂ ਤੇ ਐਤਕੀਂ ਤੀਸਰੀ ਮੀਟਿੰਗ ਸੀ। ਬਾਕੀ ਤਾਂ ਤੁਹਾਨੂੰ ਪ੍ਰਧਾਨ ਜੀ ਨੇ ਵੀ ਕਹਿ ਦਿੱਤਾ, ਜਨਰਲ ਸੈਕਟਰੀ। ਮੈਂ ਇੱਕ ਚੀਜ਼ ਸਾਰਿਆਂ ਦਾ ਹੀ ਧੰਨਵਾਦ ਕੀਤਾ ਕਿ ਪਿਛਲੀ ਵਾਰੀ ਇਹਨਾਂ ਨੂੰ ਕਿਹਾ ਸੀ ਬਾਹੂਬਲੀ ਕੋਈ ਨਹੀਂ ਬਣ ਕੇ ਆਏਗਾ, ਅੰਦਰ ਕੋਈ ਨਹੀਂ ਸੀ ਆਇਆ, ਬਾਹਰ ਇੱਕ ਦੋ ਲੋਕ ਆਏ ਸੀ ਤੇ ਉਹ ਸ਼ਹਿਰ 'ਚ ਵਾਤਾਵਰਨ ਖਰਾਬ ਹੋਣ ਦਾ ਕੰਮ ਹੋਇਆ ਸੀ। ਪਰ ਚਲੋ ਲੋਕ ਸਿਆਣੇ ਸੀ, ਸਾਡੇ ਸੰਤ ਸਮਾਜ ਨੇ ਵੀ ਇਸ ਚੀਜ਼ ਦਾ ਬੁਰਾ ਮੰਨਿਆ ਸੀ। ਬਿਲਕੁਲ ਠੀਕ ਕੀਤਾ, ਸੰਤ ਸੇਧ ਦੇਣਗੇ ਤਾਂ ਲੋਕਾਂ ਨੂੰ ਪਤਾ ਲੱਗੇ।